ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਬਾਲ ਪਹੁੰਚੇ ਆ, ਓਨਰ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ।
ਉਧਰ ਲੰਘ ਜਾ।
ਵੀਡੀਓ ਆਪਣੀ ਦੋਸਤੋ ਬੇਸ਼ੱਕ ਪਹਿਲੀ ਹੈ ਇਸ ਘਰੋਂ। ਸਤਨਾਮ ਸਿੰਘ ਹੋਣੀ ਦੋਸਤੋ ਪਸ਼ੂ ਵਪਾਰ ਦਾ ਕਿੱਤਾ ਕਰਦੇ ਆ। ਵੀਰ ਹੋਣੀ ਕੋਈ 2 ਤੋਂ 3, 3 ਤੋਂ 4 ਕੁ ਮਹੀਨੇ ਦੇ ਸ਼ੁਰੂਆਤ ਕੀਤੀ ਆ ਤੇ ਪਸ਼ੂ ਜਿਹੜੇ ਚੰਗੇ ਲਿਆਉਂਦੇ ਆ, ਠੀਕ ਹੈ ਜੀ, ਹਰਿਆਣੇ ਜੀਂਦ ਵਾਲੀ ਸਾਈਡ ਤੋਂ ਐਨੀਮਲ ਪਸ਼ੂ ਲਿਆਉਂਦੇ ਆ। ਤੇ ਖਾਸ ਚਬਾਲ ਤੁਸੀਂ ਵਿਜ਼ਿਟ ਕਰ ਲਿਓ। ਚਬਾਲ ਤੋਂ ਜਦੋਂ ਆਪਾਂ ਤਰਨਤਾਰਨ ਨੂੰ ਜਾਂਦੇ ਆ ਦੋਸਤੋ, ਤੇ ਚਬਾਲ ਮੇਨ ਚੌਂਕ ਤੋਂ ਕੋਈ ਕਿਲੋ 1.5 ਕਿਲੋਮੀਟਰ ਦੂਰੀ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਆ। ਉਹ ਸਕੂਲ ਬਿਲਕੁਲ ਸਟਾਰਟ ਹੋਣ ਤੋਂ ਪਹਿਲਾਂ ਦੋਸਤੋ ਇੱਕ ਸੜਕ ਜਿਹੜੀ ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਨੂੰ ਆਉਂਦੀ ਆ। ਮਹਿਲਾਂ ਵਾਲੇ ਵੱਜਦੇ ਵੀਰ ਹੋਣੀ, ਠੀਕ ਆ ਜੀ, ਪਾਂਡੋ ਕੇ ਪੱਤੀ ਆ। ਨੰਬਰ ਸਕਰੀਨ ਦੇ ਉੱਪਰ ਚੱਲਣਗੇ ਵੀਰ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਬਾਕੀ ਮਾਲਵੇ ਵਾਲੀ ਸਾਈਡ ਤੋਂ ਕੋਈ ਆਪਣਾ ਭੈਣ ਭਰਾ ਸੱਜਣ ਆ ਰਿਹਾ, ਠੀਕ ਹੈ ਜੀ, ਹਰੀਕੇ ਪੱਤਣ ਤੋਂ ਤੁਸੀਂ ਤਰਨ ਤਾਰਨ ਵਾਇਆ ਵੀ ਆ ਸਕਦੇ ਜੇ ਤੇ ਭਿੱਖੀਵਿੰਡ ਤੋਂ ਵੀ ਤੁਸੀਂ ਜਿਹੜੀ ਚਬਾਲ ਵਿਜ਼ਿਟ ਕਰ ਲਓਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ, 1 ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 6 ਵਜੇ ਦਾ, ਚੁਬਾਈ ਦਾ ਸਮਾਂ ਹੋਇਆ ਪਿਆ, ਠੀਕ ਹੈ ਜੀ। ਵੈਸੇ ਜਿਹੜੀਆਂ ਝੋਟੀਆਂ ਚੰਗੀਆਂ ਨੇ, ਕੋਈ 15 16 16 ਸਿਰੀਆਂ ਜਿਹੜੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ। ਹਰਿਆਣੇ ਜੀਂਦ ਵਾਲੀ ਸਾਈਡ ਦੀਆਂ ਝੋਟੀਆਂ ਨੇ। ਇੱਕ ਵੈੜ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦਿਖਾ ਦਿਆਂਗੇ। ਤੇ ਬਾਕੀ ਜਿਹੜੇ ਆਪਣੇ ਭੈਣ ਭਰਾ ਸੱਜਣ ਆ, ਠੀਕ ਹੈ ਜੀ, ਵੀਰ ਉਹਨਾਂ ਦੇ ਨਾਲ ਤੁਸੀਂ ਸੰਪਰਕ ਬਣਾ ਲਿਓ। ਮਾਲ ਚੰਗਾ ਲੈ ਕੇ ਆਉਂਦੇ ਆ ਤੇ ਬਾਕੀ ਰੇਟ ਕਿੰਨਾ, ਕਿੰਨਾ ਦੁੱਧ ਹੁਣ ਮੌਕੇ ਤੇ ਹਾਜ਼ਰ ਆ, ਉਹ ਪ੍ਰੋਪਰ ਡਿਟੇਲ ਜਿਹੜੀ ਵਿੱਚ ਆਪਾਂ ਚੱਲਾਂਗੇ, ਪੂਰੀ ਜਾਣਕਾਰੀ ਤੁਹਾਨੂੰ ਲੈ ਕੇ ਦੇ ਦਿਆਂਗੇ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਪੂਰੀ ਇਨਫੋਰਮੇਸ਼ਨ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ ਆ?
ਵਧੀਆ ਵੀਰ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ।
ਬਹੁਤ ਵਧੀਆ, ਬਹੁਤ ਵਧੀਆ ਵੀਰੇ। ਸਤਨਾਮ ਵੀਰੇ, ਜਿਵੇਂ ਆਪਾਂ ਜ਼ਿਕਰ ਕੀਤਾ ਸੀ, ਥੋੜੀ ਬਾਤਚੀਤ ਆਪਣੇ ਵਿੱਚ ਹੋਈ ਆ ਵੀ ਕੋਈ 3 ਤੋਂ 4 ਕੁ ਮਹੀਨੇ ਪਹਿਲਾਂ ਜਿਹੜਾ ਆਪਾਂ ਕੰਮ ਸਟਾਰਟ ਕੀਤਾ।
ਹਾਂਜੀ ਵੀਰ ਜੀ।
ਤੇ ਵੀਰ ਜੀ ਮਾਲ ਇਸੇ ਤਰ੍ਹਾਂ ਹੀ ਤਕਰੀਬਨ ਇਧਰੋਂ ਲੋਕਲੋਂ ਵੀ ਖਰੀਦਦਾਰੀ ਕਰ ਲੈਂਦੇ ਜੇ ਵੀ ਜਾਂ ਕੋਈ 2-4 ਨਗ ਜਿਹੜੇ ਹਰਿਆਣੇ ਵਾਲੀ ਸਾਈਡ ਤੋਂ ਲੈ ਕੇ ਆਉਂਦੇ ਆ?
ਵੀਰ ਜੀ, ਦੋ ਚਾਰ ਨਗ ਜਿਸ ਤਰ੍ਹਾਂ ਮੰਨ ਲਓ ਆਪਾਂ ਹਰਿਆਣੇ ਵੀ ਲੈ ਕੇ ਆਉਂਦੇ ਆ, ਜੇ ਇਧਰੋਂ ਆਪਾਂ ਨੂੰ ਕੋਈ ਵਧੀਆ ਲੱਗੇ ਆਪਾਂ ਉਹ ਲੈ ਲੈਂਦੇ ਆ।
ਠੀਕ ਆ। ਹਾਂਜੀ, ਠੀਕ ਆ ਜੀ।
ਹਾਂਜੀ।
ਤੇ ਅੱਜ ਸਤਨਾਮ ਭਾਈ ਜਿਹੜੇ ਆਪਣੇ ਕੋਲ ਦੋ ਐਨੀਮਲ ਆ ਝੋਟੀਆਂ, ਤੇ ਝੋਟੀਆਂ ਦੋਵੇਂ ਤੁਸੀਂ ਦੱਸਣ ਡਏ ਸੀ ਵੀ ਚੰਗੇ ਦੁੱਧ ਤੇ ਚੱਲਣ ਡਈਆਂ ਸੀ, ਵੀ 15 16 16 17 ਕਿਲੋ ਦੁੱਧ ਤੇ, ਵੀ 2 ਤੋਂ 4 ਕੁ ਦਿਨ ਤੁਸੀਂ ਦੱਸਿਆ ਵੀ ਲਿਆਂਦੀਆਂ ਨੂੰ ਸਮਾਂ ਹੋ ਗਿਆ ਤੇ ਥੋੜਾ ਜਾਣ ਕੇ ਜੀ ਜੂ ਨਹੀਂ ਲਾਇਆ ਗਿਆ।
ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰ ਜੀ, ਇਹ ਤੁਹਾਨੂੰ ਪਤਾ ਵਾ ਜਦੋਂ ਆਪਾਂ ਹੀ ਕਿਤੇ ਹੋਰ ਚਲੇ ਜਾਈਏ ਤੇ ਜੀ ਨਹੀਂ ਲੱਗਦਾ। ਇਹ ਆਪਾਂ ਜੀਂਦ ਤੋਂ ਲੈ ਕੇ ਆਏ ਹਰਿਆਣੇੋਂ ਮੱਝਾਂ, ਤੇ ਮੱਝਾਂ ਅਜੇ ਨਾ ਤੇ ਖੁੱਲ ਕੇ ਪੱਠੇ ਖਾ ਰਹੀਆਂ, ਨਾ ਵਾਂਢੀ ਖਾ ਰਹੀਆਂ, ਉਸ ਕਰਕੇ ਥੋੜਾ ਜਿਹਾ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਜੀ ਜੀ, ਬਿਲਕੁਲ ਬਿਲਕੁਲ। ਤੇ ਅੱਛਾ ਵੀਰ, ਬਾਕੀ ਦੁੱਧ ਬਾਦ ਨੂੰ ਚੰਗੀਆਂ ਨੇ, ਬਿਲਕੁਲ ਠੰਡੀਆਂ ਠੁੰਡੀਆਂ ਧੀਰੀਆਂ ਨੇ ਮਿਲਣ ਮਿਲਾਉਣ ਚ।
ਬਿਲਕੁਲ ਵਧੀਆ, ਬਿਲਕੁਲ ਬਿਲਕੁਲ ਵਧੀਆ ਵੀਰ ਜੀ।
ਠੀਕ ਆ। ਬਾਬੀ ਦੋਸਤੋ, ਸਾਰੇ ਭੈਣ ਭਰਾਵਾਂ ਨੂੰ ਪਤਾ ਜਿਹੜੇ ਆਪਣੇ ਵੀਰ ਇੱਕ ਪਸ਼ੂ ਵਪਾਰ ਦਾ ਕਿੱਤਾ ਕਰਦੇ ਆ, ਆਊਟ ਆਫ ਸਟੇਟ ਤੋਂ ਪਸ਼ੂ ਲੈ ਕੇ ਆਉਂਦੇ ਆ, ਠੀਕ ਹੈ ਜੀ। ਇੱਧਰ ਆਣ ਕੇ ਕਿਹੜਾ ਪਸ਼ੂ 2 ਦਿਨ, 4 ਦਿਨ, ਕੋਈ ਹਫਤਾ ਹਫਤਾ ਖੰਡ ਜੀ ਨਹੀਂ ਪਸ਼ੂ ਧਰਦੇਗੇ। ਬਾਕੀ ਡਾਈਟ ਦਾ, ਉਥੋਂ ਦੇ ਫੀਡਿੰਗ ਦਾ, ਸਾਰੇ ਚੀਜ਼ ਦਾ ਤਾਲਮੇਲ ਵੱਖੋ ਵੱਖਰਾ ਹੈਗਾ।
ਆਪਣਾ ਫਰਕ ਪੈਂਦਾ ਜੀ। ਹੂੰ ਹੂੰ ਹੂੰ
ਤੇ ਬਾਕੀ ਦੁੱਧ ਹੁਣ ਜਿੰਨਾ ਜਿੰਨਾ ਮੌਕੇ ਤੇ ਹਾਜ਼ਰ, ਉਹ ਵੀ ਆਪਾਂ ਤੁਹਾਨੂੰ ਦੱਸ ਦਿਆਂਗੇ। ਜਿੰਨਾ ਜਿੰਨਾ ਸਤਨਾਮ ਬਾਈ ਹੁਣੀ ਚਵਾ ਕੇ ਅੱਗੇ ਚੋਗੇ ਤਸੱਲੀ ਕਰਕੇ ਲੈ ਕੇ ਆਏ ਆ, ਉਹ ਵੀ ਆਪਾਂ ਪੁੱਛ ਲਵਾਂਗੇ, ਠੀਕ ਆ।
ਦੋਵਾਂ ਟਾਈਮਾਂ ਦਾ, ਦੋਵਾਂ ਟਾਈਮਾਂ ਦਾ ਆਪਣੇ ਤੋਂ ਵੀਡੀਓ ਆਇਆ ਕਲਿੱਪ, ਆਪਾਂ ਉਹ ਵਿੱਚ ਨਾਲ ਪਾਵਾਂਗੇ।
ਠੀਕ ਆ ਜੀ, ਠੀਕ ਆ ਜੀ। ਸਤਨਾਮ ਵੀਰ, ਸ਼ੁਰੂਆਤ ਫਿਰ ਪਹਿਲਾਂ ਝੋਟੀਆਂ ਦਿਖਾ ਦਈਏ ਆਪਾਂ।
ਇਸੇ ਝੋਟੀ ਤੋਂ ਕਰੀਏ।
ਲਓ ਵੀ ਇਸੇ ਝੋਟੀ ਤੋਂ ਦੋਸਤੋ ਸ਼ੁਰੂਆਤ ਕਰਦੇ ਆ।
ਅਜੇ ਪਾਲ ਜੀ ਖੋਲੋ ਝੋਟੀ।
ਝੋਟੀ ਤੁਸੀਂ ਸਾਹਮਣੇ ਦੇਖ ਲਓ, ਬਿਲਕੁਲ ਗੁਲਾਈ ਦੇ ਵਿੱਚ ਸਿੰਗ ਆ, ਕੱਦ ਬੁੱਤ ਵਾਲੀਆਂ ਝੋਟੀਆਂ ਨੇ। ਇੱਕ ਵਾਰੀ ਪਹਿਲਾਂ ਮੈਂ ਦੱਸ ਦੇਣਾ ਵੀ ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ।
ਹਾਂਜੀ, ਦੂਜਾ ਸੂਆ ਵੀਰ ਜੀ ਇਹਦਾ।
ਦੂਜਾ ਸੂਆ ਜੀ।
ਉੱਥੋਂ ਆਪਾਂ ਇਹਦੇ ਥੱਲੋਂ ਕੰਡੇ ਦਾ 16 ਕਿਲੋ ਦੁੱਧ ਤੋਲ ਕੇ ਲੈ ਕੇ ਆਏ ਆ, ਦੋ ਟਾਈਮਾਂ ਦੀ ਚਵਾਈ ਕਰਕੇ।
ਹਾਂਜੀ ਹਾਂਜੀ ਹਾਂਜੀ,
ਪਹਿਲਾਂ ਤੀਜਾ ਟਾਈਮ ਆਪਾਂ ਖਾਲੀ ਕੀਤੀ, ਦੋ ਟਾਈਮ ਆਪਾਂ ਚਵਾਈ ਕੀਤੀ ਹੋਈ ਆ ਇਹਦੀ।
ਠੀਕ ਹੈ ਜੀ।
ਆਪਣੇ ਕੋਲ ਆ ਗਿਆ ਅੱਜ ਇਹਦਾ ਮੌਜੂਦਾ ਦੁੱਧ ਆਪਾਂ 15 ਨਹੀਂ ਕਹਿੰਦੇ, 14 ਕਿਲੋ ਆ ਜੀ।
ਇਸ ਵਕਤ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
14 ਕਿਲੋ। ਅੱਜ ਇਹਨੂੰ ਸੂਈ ਨੂੰ ਕੋਈ 8 ਤੋਂ 10 ਦਿਨ ਹੋ ਗਏ ਆ।
ਲਓ ਵੀ 8 ਤੋਂ 10 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਦੂਜਾ ਸੂਆ ਝੋਟੀ ਸੂਈ ਆ, ਪੂਰੇ ਵੱਡੇ ਕੱਦ ਬੁੱਤ ਦੇ ਵਿੱਚ ਆ।
ਹੂੰ
ਤੇ ਬਾਕੀ ਹਾਈਟ ਤੁਸੀਂ ਵੇਖਦੇ ਆ ਸਾਰੀ ਚੈੱਕ ਕਰ ਲੈਣੀ ਆ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਗੋਲ ਸਿੰਗ ਆ।
ਹੂੰ
ਇੱਥੋਂ ਇੱਕ ਵਾਰੀ ਦੋ ਵਾਰੀ ਆਪਾਂ ਗੇੜੇ ਕਢਾ ਦਈਏ ਜੀ, ਹਨਾ?
ਅਜੇ ਪਰ ਫਿਰ ਘੁਮਾ ਦਿਓ।
ਦੋ ਕੁ ਵਾਰੀ ਤੋਰ ਫਿਰ ਕੇ ਤਸੱਲੀ ਨਾਲ ਦਿਖਾ ਦਈਏ ਵੀਰਾਂ ਨੂੰ। ਹਾਂ, ਇੱਥੇ ਇੱਕ ਮਿੰਟ ਰੋਕ ਲਿਆ ਜੀ ਵੀਰੇ, ਜੇ ਰੁਕਦਾ ਪਸ਼ੂ 2 ਮਿੰਟ ਰੋਕ ਲਿਆ ਜੀ। ਆਹ ਦੇਖੋ। ਸੋ ਬਾਕੀ ਦੋਸਤੋ ਥਣ ਦੇ ਵੀ ਇੱਕ ਵਾਰ ਤੁਹਾਨੂੰ ਆਪਾਂ ਥੋੜੀ ਆਲ ਰਾਊਂਡ ਤੋਂ ਦਿਖਾ ਦਿੰਨੇ ਆ। ਆਹ ਕਰੋ ਚੈੱਕ ਜੀ।
ਬਹੁਤ ਸਾਫ ਸੁਥਰੀ ਆ ਜੀ,
ਇਸ ਵਕਤ ਇਹਦੇ ਥੱਲੇ 14 ਕਿਲੋ ਹੈਗਾ ਦੁੱਧ।
ਬਿਲਕੁਲ ਰਾਈਟ 14 ਕਿਲੋ ਆ।
ਠੀਕ ਹੈ, ਠੀਕ ਆ ਜੀ। ਅੱਛਾ ਸਤਨਾਮ ਬਾਈ, ਉੱਥੋਂ ਜਦੋਂ ਚਵਾਈ ਚੋ ਕੇ ਤਸੱਲੀ ਕੀਤੀ, 16 ਕਿਲੋ ਦੀ ਕੀਤੀ ਸੀ, ਤੇ ਮਤਲਬ ਕਿ ਕਿਲੋ 2 ਕਿਲੋ ਥੋੜਾ ਪਸ਼ੂ ਟੁੱਟ ਗਿਆ ਵੀ ਨਾ ਖਾਣ ਪੀਣ ਕਰਕੇ।
ਬਿਲਕੁਲ ਕੰਡੇ ਦੀ ਆਪਾਂ ਵੀਡੀਓ ਵਿਖਾਵਾਂਗੇ ਇਹਦੀ ਜੀ। ਹਾਂ, ਵੰਡ ਵੁੰਡ ਦਾ ਵੀ ਫਰਕ ਪੈ ਜਾਂਦਾ, ਤੁਹਾਨੂੰ ਪਤਾ ਵਾ ਵੀ ਉੱਧਰ ਦਾ।
ਹਾਂ,
ਅਜੇ ਤੇ ਇਹਨਾਂ ਨੇ ਪੱਠੇ ਖੁੱਲ ਕੇ ਖਾਣੇ ਸ਼ੁਰੂ ਹੀ ਨਹੀਂ ਕੀਤੇ ਮੱਝਾਂ ਨੇ।
ਠੀਕ ਆ ਜੀ।
ਬਾਕੀ ਪੂਰੀ ਥਣ ਲੇਵੇ ਦੀ ਸਾਫ ਆ, ਕੋਈ ਚੱਕਰ ਨਹੀਂ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਦੋਸਤੋ ਇਹ ਡਿਟੇਲ ਆ, ਠੀਕ ਆ ਜੀ।
HF ਗਾਵਾਂ ਵਰਗਾ ਹਵਾਨਾ ਵੀਰ ਜੀ ਉਹਦੇ ਥੱਲੇ ਵੇਖੋ।
ਬਿਲਕੁਲ ਬਿਲਕੁਲ ਵੀਰੇ। ਸੋ ਜਿਵੇਂ ਦੋਸਤੋ ਇੱਕ HF ਵਹਿੜਾਂ ਦਾ ਹਵਾਨਾ ਚੱਡਾ ਦੇਖਦੇ ਆ, ਬਿਲਕੁਲ ਫਿਕਸ ਹਵਾਨੇ ਚੱਡੇ ਦੀ ਆ, ਨਿੱਗਰ ਹਵਾਨੇ ਚੱਡੇ ਦੀ ਆ। ਤੇ ਇਹਦੇ ਮਗਰ ਬੱਚਾ ਕੀ ਸੀਗਾ?
ਇਹਦੇ ਮਗਰ ਮੇਲ ਕਾਫ ਆ ਜੀ, ਆਹ ਵੇਖੋ ਜੀ।
ਮਗਰ ਕੱਟਾ ਹੈ ਬੱਚਾ। ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ, ਕੋਈ 8 10 9 10 ਕੁ ਦਿਨਾਂ ਦਾ ਜਿਹੜਾ ਸਮਾਂ ਹੋਇਆ, ਠੀਕ ਆ ਜੀ।
ਹੂੰ
ਇਹ ਮਗਰ ਕੱਟਾ ਇਹਦੇ ਮੇਲ ਕਾਫ,
ਹੂੰ
ਠੀਕ ਆ। ਤੇ ਬਾਕੀ ਅੱਛਾ ਸਤਨਾਮ ਵੀਰੇ, ਇੱਕ ਇਹ ਵੀ ਦੱਸ ਦਈਏ ਗੱਲਬਾਤ ਵੀ ਚੋਣ ਚਾਣ ਦੀ ਚਵਾਈ ਪੋਲੀ ਹੈ ਬਿਲਕੁਲ, ਮਤਲਬ ਕਿ
ਬਿਲਕੁਲ ਪੋਲੀ ਆ ਜੀ, ਬਹੁਤ ਪੋਲੀ, ਰੂੰ ਜਿੰਨੀ ਪੋਲੀ ਆ ਜੀ।
ਹੂੰ ਹੂੰ ਠੀਕ ਆ। ਇਹਦਾ ਮੁੱਲ ਕੀ ਕਰਦੇ ਆ, ਦੇ ਦਾਂਗੇ ਕਿੰਨੇ ਦੀ?
ਤੁਹਾਨੂੰ ਪਤਾ ਹੀ ਆ ਜੀ, ਮੁੱਲ ਤੇ ਹੁਣ ਅੱਜ ਕੱਲ ਬਹੁਤ ਚੜਿਆ ਹੋਇਆ, ਫਿਰ ਵੀ ਆਪਾਂ ਇਹਦਾ 1,80,000 ਰੁਪਇਆ ਮੁੱਲ ਕਰ।
ਬਿਲਕੁਲ ਜੀ ਬਿਲਕੁਲ। ਚਲੋ ਚੀਜ਼ ਚੀਜ਼ ਦਾ ਮੁੱਲ ਹੁੰਦਾ ਵੀਰ, ਹਨਾ। ਤੇ 1,80,000 ਵੀ ਜਿੱਥੇ ਇੱਕ ਦੇ ਦੇਵਾਂਗੇ, ਠੀਕ ਆ।
ਹਾਂਜੀ ਬਿਲਕੁਲ ਜੀ, ਬਿਲਕੁਲ
ਮੌਕੇ ਤੇ ਕੋਈ ਆਉਂਦਾ ਸੱਜਣ, ਵੀਡੀਓ ਪਹਿਲੀ ਆਪਣੀ ਮਾਨਤਾਨ ਛੋਟ ਛੱਪੇ ਹੋ ਜਾਣਗੇ ਵਿੱਚ, ਠੀਕ ਆ ਜੀ।
ਬਿਲਕੁਲ ਵੀਰ ਜੀ ਕਰਾਂਗੇ।
ਉਹ ਦੋਸਤੋ ਛੋਟ ਛਾਪਾ ਮੌਕੇ ਤੇ ਵੀਰਾਂ ਦਾ ਵੀ ਕਰਾਂਗੇ ਜ਼ਰੂਰ। ਤੇ ਇਸ ਵਕਤ 14 ਕਿਲੋ ਆ, 16 ਕਿਲੋ ਆਪ ਚੋ ਚਵਾ ਕੇ ਤਸੱਲੀ ਕਰਕੇ ਅੱਜ ਤੋਂ 3-4 ਦਿਨ ਪਹਿਲਾਂ ਲੈ ਕੇ ਆਂਦਾ ਸੀਗਾ। ਥੋੜਾ ਜਿਹਾ ਪਸ਼ੂ ਠੀਕ ਆ, ਦੁੱਧ ਤੇ ਚੜੂਗੀ, ਹਜੇ 10 ਕੁ ਦਿਨ ਦਾ ਸਮਾਂ ਹੋਇਆ।
ਦੁੱਧ ਤੇ ਆਊਗੀ ਮੱਝ, ਅਜੇ ਮੈਲਾ ਮਾਰਨਾ, ਸਭ ਕੁਝ ਕਰਨਾ, ਦੁੱਧ ਤੇ ਚੜਨਾ ਹੀ ਚੜਨਾ ਅਜੇ।
ਬਿਲਕੁਲ ਜੀ ਬਿਲਕੁਲ। ਤੇ ਇਹ ਦੋਸਤੋ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾਈ ਆ ਪਹਿਲੇ ਨੰਬਰ ਤੇ, ਠੀਕ ਆ ਜੀ। ਸੋ ਦੂਜਾ ਸੂਆ ਝੋਟੀ ਸੂਈ ਆ, ਥਣ ਲੇਵਾ ਤੁਸੀਂ ਦੇਖ ਲਿਆ ਆ,
ਗਰੰਟੀ ਦਾ ਦੂਜਾ ਸੂਆ ਜੀ। ਅਜੇ ਦੰਦਾਂ ਜਿਹਾ ਪੂਰੇ ਦੰਦ ਨੇ, ਕੰਨੀ ਵਾਲੇ ਬਰੋਬਰ ਨਹੀਂ ਕੀਤੇ।
ਆਪਦਾ ਕਨਫਰਮ ਕਰ ਲਵੇ।
ਬਿਲਕੁਲ ਜੀ ਬਿਲਕੁਲ।
ਤੇ ਇਹ ਜਵਾਨ ਹੁੰਦੀ ਪਈ ਆ ਝੋਟੀ, ਠੀਕ ਆ ਜੀ।
ਹਾਂਜੀ,
180 ਚੋਂ ਮਾਨਤਾ ਨਾ। ਇੱਧਰ ਤੁਹਾਨੂੰ ਸੈਕਿੰਡ ਨੰਬਰ ਤੇ ਇੱਕ ਆਹ ਝੋਟੀ ਦਿਖਾ ਦਿੰਨੇ ਆ।
ਫਸਟ ਲੋਕੇਸ਼ਨ 'ਚ
ਤੇ ਇਹ ਸਤਨਾਮ ਬਾਈ ਕਿੰਨਵਾਂ ਸੂਆ?
ਸਾਨੂੰ ਜੀ ਪਹਿਲਾ ਸੂਆ ਕਿਹਾ ਜੀ, ਕੋਈ ਆਪਣੀ ਸਮਝ ਨਾਲ ਦੂਜਾ ਮੰਨ ਲੇ, ਅਸੀਂ ਤੇ ਪਹਿਲਾਂ ਹੀ ਗਿਣਦੇ ਆ।
ਪਹਿਲਾਂ, ਠੀਕ ਆ ਵੀ ਆਪਾਂ ਪਹਿਲਾਂ ਮੰਨ ਕੇ ਖਰੀਦੀ ਹੋਈ ਅੱਗੋਂ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਸੇਮ ਹੀ ਹੈ ਜੀ।
ਵੀ 10-10 ਦਿਨਾਂ ਦੇ ਆ, ਠੀਕ ਆ ਜੀ।
ਹਾਂਜੀ, ਉਹੀ 8-9 ਦਿਨ ਹੀ ਇਹਨੂੰ ਹੋਏ ਆ।
ਇਹਦਾ ਦੁੱਧ ਉੱਥੇ ਕਿੰਨੇ ਤਸੱਲੀ ਕਰਕੇ ਲੈ ਕੇ ਆਂਦੀ ਸੀ, ਹੁਣ ਕਿੰਨਾ ਇਸ ਵਕਤ ਆਪਣੇ ਕੋਲ?
ਉੱਥੇ ਇਹਦਾ ਦੁੱਧ ਆਪਾਂ 13 ਕਿਲੋ ਦੁੱਧ ਦੀ ਗਰੰਟੀ ਆਪਾਂ ਬੋਲੀ ਚੋਈ ਇਹਦੇ ਥੱਲੇ।
ਅੱਛਾ ਅੱਛਾ, ਠੀਕ ਆ,
ਠੀਕ ਹੈ ਜੀ। ਅੱਜ ਵੀ ਇਹਦੇ ਥੱਲੇ 13 ਕਿਲੋ ਦੁੱਧ ਬਿਲਕੁਲ ਹਾਜ਼ਰ ਆ।
ਠੀਕ ਆ, 12 ਕਿਲੋ,
12 ਲਾ ਲਓ ਤੁਸੀਂ, ਬਿਲਕੁਲ ਹਾਜ਼ਰ ਦੁੱਧ ਹੈ ਥੱਲੇ ਅੱਜ।
ਠੀਕ ਆ ਵੀ।
ਹੂੰ,
ਲਓ ਵੀ 12 ਕਿਲੋ ਦੋਸਤੋ ਇਸ ਝੋਟੀ ਦੇ ਥੱਲੇ ਇਸ ਵਕਤ ਦੁੱਧ ਆ। ਬੱਚਾ ਇਹਦੇ ਮਗਰ ਕੱਟੀ ਹੈ ਕੱਟਾ?
ਇਹਦੇ ਮਗਰ ਫੀਮੇਲ ਹੈ ਜੀ।
ਮਗਰ ਫੀਮੇਲ ਆ। ਸੋ ਬੱਚਾ ਤਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਦੋਵੇਂ ਦੋਸਤੋ ਅੱਗੇ ਪਿੱਛੇ ਸੂਈਆਂ, ਕੋਈ 9-9 10-10 ਦਿਨਾਂ ਦਾ ਸੂਆ ਦੋਵਾਂ ਦਾ, ਠੀਕ ਆ ਜੀ।
ਆਹ ਵੇਖੋ ਜੀ, ਬੱਚਾ ਫੀਮੇਲ ਕੱਟੀ ਹੈ ਜੀ,
ਮਗਰ ਕੱਟੀ ਆ ਬਿਲਕੁਲ ਇੱਕ ਰੰਗ ਬਲੈਕ, ਠੀਕ ਆ, ਜੈਡ ਬਲੈਕ ਮਗਰ ਕੱਟੀ ਆ ਗਈ ਆ।
ਬਿਲਕੁਲ ਜੈਡ ਬਲੈਕ ਹੈ ਜੀ। ਹੂੰ ਹੂੰ ਹੂੰ
ਤੇ ਝੋਟੀ ਆਪ ਵੀ ਬਹੁਤ ਚੰਗੀ ਆ, ਠੀਕ ਆ ਜੀ। ਇਹ ਮਗਰ ਕੱਟੀ ਆ, ਆਹ ਫੇਸ ਕੁਆਲਿਟੀ ਆ।
ਹੂੰ,
ਤੇ ਇਸ ਵਕਤ ਇਹਦੇ ਥੱਲੇ 12 ਕਿਲੋ ਦੁੱਧ ਮੇਰਾ ਭਰਾ ਕੋਈ ਚੋ ਚਵਾ ਕੇ ਆਪਣੀ ਤਸੱਲੀ ਕਰਕੇ ਸੌਦਾ ਕਰ ਸਕਦਾ।
ਬਿਲਕੁਲ ਜੀ, ਆਪਣੀ ਤਸੱਲੀ ਕਰ ਸਕਦਾ,
ਤੇ ਸਿੰਗੀ ਸੁੰਗੀ ਤੁਸੀਂ ਵੇਖੋਗੇ, ਠੀਕ ਆ ਜੀ। ਆਹ ਸਿੰਗ, ਫੇਸ ਕੁਆਲਿਟੀ, ਸ਼ਾਹੀ ਸ਼ੂਈ ਤੁਹਾਡੇ ਸਾਹਮਣੇ ਸਾਰੀ, ਠੀਕ ਆ ਜੀ। ਤੇ ਵਿਰਲਾ ਵੰਡਾ ਇਧਰ ਆਪਾਂ ਤੁਹਾਨੂੰ ਥੋੜੀਆਂ ਇੱਕ ਵਾਰੀ ਲਾਗਿਓਂ ਦਿਖਾ ਦਿੰਦੇ ਆ। ਆਹ ਦੇਖੋ ਜੀ, ਚੋਣ ਚਾਂਦੀ ਵੀ ਫਿਰ ਬੰਬੇ ਪਾਸ ਹੀ ਕੰਮ, ਠੀਕ ਹੈ ਜੀ।
ਬਿਲਕੁਲ ਸਾਫ਼ ਹੈ ਜੀ। ਹੂੰ,
ਲਓ ਵੀਰ ਕੱਢ ਕੇ ਬਾਹਰ ਤੋਰ ਦਿਓ ਉਹਨੂੰ ਵੀ,
ਸਾਡਾ
ਠੀਕ ਆ ਜੀ। ਸੋ ਹਾਈਟ ਲੈਂਥ ਪੂਰੀ ਹੈ ਝੋਟੀ ਦੀ, ਠੀਕ ਆ ਜੀ।
ਬਿਲਕੁਲ ਜਵਾਨ ਝੋਟੀ ਹੈ,
ਜਿਹੜੀ ਆਪਾਂ ਤੁਹਾਨੂੰ ਦੂਜਾ ਸੂਆ ਝੋਟੀ ਵਿਖਾਈ ਸੀ, ਠੀਕ ਆ ਜੀ, ਉਹਦੇ ਤੋਂ ਵੀ ਤਕਰੀਬਨ ਕੋਈ 2 ਇੰਚ ਤਾਂ ਹੀ ਹੈ, ਠਾਂ ਨਹੀਂ ਹੈਗੀ, ਠੀਕ ਆ। ਆਹ ਦੇਖੋ, ਬਾਕੀ ਸਤਨਾਮ ਚਵਾਈ ਅਗਲੇ ਪਿਛਲੇ ਥਾਂ ਦੀ ਬਰਾਬਰ ਪਈ, ਧਾਰਾ ਧੁਰਾ ਦੀ।
ਬਿਲਕੁਲ ਬਰਾਬਰ ਹੈ ਜੀ। ਠਾਨੀ ਵਾਹ ਹੁੰਦੇ, ਮੁੰਨੀ ਵਾਹ ਹੁੰਦੇ, ਚੱਲ ਚੱਲ ਚੱਲ,
ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਹਵਾਨੇ ਚੱਡੇ ਦੀ ਦੋਸਤੋ ਬਣਤਰ ਜਿਹੜੀ ਆ ਹੁਣ ਲੇਵਾ ਲੋਵਾ ਕਰਮ ਵਾਲੀ ਭਰੀ ਖੜੀ ਆ, ਕਿਉਂਕਿ ਚਵਾਈ ਦਾ ਸਮਾਂ ਨੇੜੇ ਆ ਤੇ ਕੁਝ ਕੁ ਤੋਂ 6 ਵਜੇ ਦਾ ਸਮਾਂ, ਵੈਸੇ ਸ਼ਾਮ ਦੀ ਚਵਾਈ ਦਾ ਸਮਾਂ, ਤੇ ਥੋੜਾ ਜਿਹਾ ਹਵਾਨਾ ਬਣਿਆ ਥਣਿਆ ਪਸ਼ੂ ਤੁਹਾਨੂੰ ਨਜ਼ਰ ਆ ਰਿਹਾ, ਠੀਕ ਆ ਜੀ।
ਬਹੁਤ ਸੋਹਣੀ।
ਤੇ ਕੱਦ ਕਾਰ ਸੋਹਣਾ, ਚੌੜਾ ਪਿੱਠ ਪੁੱਠਾ, ਠੀਕ ਆ ਜੀ, ਉੱਚਾ ਚਗਾਠਾ ਤੇ ਬਿਲਕੁਲ ਛਾੜਵਾਂ ਜਿਹਾ ਸਰੀਰ ਆ ਝੋਟੀ ਦਾ। ਤੇ ਪਹਿਲਾ ਸੂਆ ਪਲੂਣ ਇਹ ਝੋਟੀ ਸੂਈ ਆ, ਠੀਕ ਆ ਜੀ। ਪਲੂਣ ਮੰਨ ਕੇ ਵੀਰਾਂ ਦਾ ਵੀ ਆਪਾਂ ਕੋਈ ਖਰੀਦਦਾਰੀ ਕੀਤੀ ਆ।
ਇਹਦੀਆਂ ਬੰਨੇ ਵਾਲੀਆਂ ਕੰਨੀਆਂ ਜੇ ਦੁੱਧ ਵਾਲੀਆਂ ਹੀ ਨੇ।
ਅੱਛਾ ਜੀ, ਵੀ ਛਿੱਗੀ ਆ ਫਿਰ ਤਾਂ, ਠੀਕ ਆ ਜੀ।
ਹਾਂਜੀ, ਛਿੱਗੀ ਆ ਜੀ ਇਹ,
ਠੀਕ ਹੈ ਜੀ। ਸੋ ਸਾਈਡਾਂ ਵਾਲੀਆਂ ਜਿਹੜੀਆਂ ਦੋਸਤੋ ਦੰਦੀਆਂ ਨੇ ਉਹ ਦੁੱਧ ਦੰਦ ਆ ਤੇ ਛੇਕ ਦੇ ਦੰਦ ਬਰਾਬਰ ਕਰ ਗਈ ਆ। ਛਿੱਗੀ ਝੋਟੀ ਤੇ ਤੁਸੀਂ ਮੰਨ ਕੇ ਕੋਈ ਭਰਾ ਸੌਦਾ ਕਰ ਲਿਓ। ਸੋ ਝੋਟੀ ਚੰਗੀ ਆ। ਬਾਕੀ ਥੋੜੀ ਜਿਹੀ ਆਪਾਂ ਲੱਗ ਗਿਆ ਤੁਹਾਨੂੰ ਬੈਕ ਬੁੱਕ ਸਾਈਡ ਤੋਂ ਵੀ ਇੱਕ ਵਾਰੀ ਤਸੱਲੀ ਦੇ ਨਾਲ ਦਿਖਾ ਦਿੰਦੇ ਆ।
ਬਹੁਤ ਸਾਫ ਸੁਥਰੀ ਝੋਟੀ ਆ ਜੀ।
ਠੀਕ ਆ ਜੀ। ਸੋ ਮਗਰ ਇਹ ਕੱਟੀ ਫੀਮੇਲ ਕਾਫ ਆ। ਤੇ ਇਹ ਸਤਨਾਮ ਬਾਈ ਕੀ ਮੁੱਲ ਦਾ ਕਰਦਾ, ਇਹ ਝੋਟੀ ਕਿੰਨੇ ਦੀ ਦੇ ਰਹੇ ਆ ਅੱਜ?
ਇਹ ਵੀਰ ਜੀ ਆਪਾਂ ਝੋਟੀ ਦੇ ਦਾਂਗੇ 1,78,000 ਰੁਪਏ ਦੀ।
178 ਦੀ।
ਹਾਂਜੀ।
ਠੀਕ ਆ ਵੀਰ। ਲਓ ਵੀ 1,78,000 ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ। ਤੇ ਬਾਕੀ ਬਣਤਰ ਬੁੰਤਰ ਦੀ ਤੁਸੀਂ ਝੋਟੀ ਦੇਖ ਲਈ ਆ, ਜੋ ਰਿਕਾਰਡ ਜੋ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਬਹੁਤ ਖੂਬਸੂਰਤ ਹਵਾਨੇ ਚੱਡੇ ਦੇ ਵਿੱਚ ਆ। ਤੇ ਬਾਕੀ ਮੈਲੇ ਮੂਲੇ ਤੋਂ ਇਹਨਾਂ ਝੋਟੀਆਂ ਆਉਣਾ ਹੈ ਜੀ, ਠੀਕ ਆ ਜੀ, ਕਿਉਂਕਿ ਹਜੇ 10 10 9 10 ਦਿਨਾਂ ਦੇ ਵਿੱਚ ਹੀ ਚੱਲਣ ਡਈਆਂ ਨੇ।
ਆਉਣਾ ਜੀ। ਹੂੰ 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 ਹੂੰ
ਤੇ ਤਕਰੀਬਨ ਪੀਕ ਤੇ ਕਰਮਾਂ ਵਾਲੀਆਂ 20-25 ਦਿਨਾਂ ਤੱਕ ਤੇ ਚਲੋ ਜੀ ਜੂ ਧਰ ਗਿਆ ਪਸ਼ੂ, ਕਿਤੇ ਜਾ ਕੇ ਕੋਈ ਭੈਣ ਭਰਾ ਆਪਣਾ ਸੌਦਾ ਕਰ ਲੇ ਤੁਹਾਡੇ ਨਾਲ।
ਹੂੰ ਹੂੰ ਹੂੰ
ਤੇ ਦੁੱਧੋਂ ਵਧਣਗੀਆਂ ਝੋਟੀਆਂ, ਹਜੇ ਤਾਂ ਕੋਈ 9-10 ਦਿਨਾਂ ਦੇ ਵਿੱਚ ਤੇ ਆਪਾਂ ਨਹੀਂ ਕਹਿ ਸਕਦੇ ਵੀ ਪੀਕ ਤੇ ਚੱਲਣ ਡਿਆ ਪਸ਼ੂ।
ਹੂੰ। ਨਾ ਜੀ ਨਾ ਜੀ, ਪੀਕ ਤੇ ਨਹੀਂ।
ਹਾਂ, ਤੇ ਅੱਛਾ ਸਤਨਾਮ ਬਾਈ, ਇੱਧਰ ਦੋ ਝੋਟੀਆਂ ਸੀ, ਇੱਕ ਆਹ ਵਹਿੜ ਤੁਸੀਂ ਸੇਲ ਕਰਦੇ ਜੀ।
ਹੂੰ ਹੂੰ। ਹਾਂਜੀ
ਇਹ ਵਹਿੜ ਦਾ ਵੀਰ ਕੀ ਗਾਂ ਦਾ ਵੇਰਵਾ, ਇਹ ਵੀ ਸੂਈ ਸਵਾਈ ਆਪਣੇ ਕੋਲ?
ਹਾਂਜੀ, ਸੂਈ ਸਵਾਈ ਆ ਜੀ, ਕੋਈ ਮਹੀਨਾ ਮੰਨ ਲੇ, ਕੋਈ 25 ਦਿਨ ਮੰਨ ਲੇ ਇਹਨੂੰ ਸੂਈ ਨੂੰ।
ਠੀਕ ਆ ਵੀਰ।
ਉਹ ਇਹਦਾ ਮੇਲ ਕਾਫ ਹੈ ਜੀ ਪਿੱਛੇ।
ਮਗਰ ਬੱਚਾ ਆ ਗਿਆ ਇਹਦੇ।
ਹਾਂਜੀ, ਇਹਦੇ ਥੱਲੇ ਹਾਜ਼ਰ ਦੁੱਧ 13 ਕਿਲੋ ਆ।
13 ਕਿਲੋ ਆ। ਸੂਬਿਆਂ ਚ ਕਿੰਨਵਾਂ ਹੋਊਗੀ ਇਹ?
ਹਾਂਜੀ, ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ, ਥੋੜੀ ਲਿੱਸੀ ਪਨ ਰੱਖਦੀ ਆ।
ਲਓ ਜੀ। ਹਾਂ,
ਇੱਕ ਇਹਦੇ ਅਗਲੇ ਪੈਰ 'ਚ ਮੜ ਜਾ ਕਿੱਲ ਵੱਜਾ ਤੇ ਉਹਦਾ ਕਰਕੇ ਆ ਪੈਰ ਦੱਬਦੀ ਆ। ਮੈਂ ਛੇਕ ਵਿਖਾ ਦੇਣਾ ਚਾਹੁੰਦਾ।
ਠੀਕ ਆ, ਠੀਕ ਆ, ਠੀਕ ਆ ਜੀ।
ਆਹ ਵੇਖੋ, ਇੱਥੇ ਕਿੱਲ ਵੱਜਾ ਸੀ, ਉਹਦਾ ਕਰਕੇ ਪੈਰ ਦੱਬਦੀ ਆ।
ਹਾਂ ਹਾਂ ਹਾਂ, ਥੋੜਾ ਦੱਬਦੀ ਹੈ ਪੈਰ।
ਹਾਂ,
ਤੇ 12 ਕਿ 13 ਕਿਲੋ ਦੁੱਧ?
13 ਕਿਲੋ ਦੁੱਧ ਹੈਗਾ ਜੀ, ਖੁੱਲਾ ਡੁੱਲਾ ਦੁੱਧ ਹੈਗਾ।
13 ਕਿਲੋ ਦੁੱਧ। ਲਓ ਵੀ ਇੱਕ
ਦੁੱਧ ਵੱਧ ਹੋਊਗਾ, ਅਸੀਂ ਫਿਰ ਵੀ ਘੱਟ ਹੀ ਦੱਸਦੇ ਹਾਂ।
ਮਹੀਨੇ ਕੁ ਦੀ ਸੂਈ ਆ।
ਹਾਂਜੀ
ਨਾਲ ਦੀ ਨਾਲ ਹੀ ਖੋਲ ਕੇ ਆਪਾਂ ਤੁਹਾਨੂੰ ਇਹ ਵੀ ਤੋੜ ਕੇ ਦਿਖਾ ਦਿੰਨੇ ਆ। ਸੂਬਿਆਂ ਦੇ ਵਿੱਚ ਤੀਜਾ ਬੱਚਾ ਮਗਰ ਆ, ਮੇਲ ਕਾਫ, 13 ਕਿਲੋ ਦੁੱਧ ਤੇ ਇਸ ਵਕਤ ਤੇ ਚੱਲਣ ਡਈ ਆ।
ਹਾਂਜੀ,
ਠੀਕ ਆ ਜੀ। ਬਾਕੀ ਜੋ ਹੈਗਾ
ਅਸੀਂ ਬਾ ਗੋਹਾ ਕਰ ਲੈਂਦੇ, ਗੋਹਾ ਕਰ ਲੈਂਦੇ, ਗੋਹਾ ਕਰ ਲੈਂਦੇ।
ਆ ਰੋਕ ਲਿਆ ਜੀ ਇੱਕ ਮਿੰਟ। ਬਾਕੀ ਚਵਾਈ ਚੁਵਾਈ ਦੀ ਸਾਫ ਹੈ ਨਾ ਵੀਰ, ਚਾਰੇ ਥਣਾਂ ਦੀ ਜਿਹੜੀ?
ਬਿਲਕੁਲ ਸਾਫ, ਮੈਂ ਨਾ ਚਵਾਈ ਵਾਲੋ ਘਰ ਆ ਜੀ, ਚੌਵਾਂ ਥਣਾਂ ਦੀਆਂ ਧਾਰਾਂ ਬਰੋਬਰ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ ਜੀ। ਲਓ ਵੀ ਦੋਸਤੋ, ਇਹ ਵੀ ਵੀਰੋ ਨੀ ਜਿਹੜੀ ਗਾਂ ਸੇਲ ਕਰਦੇ ਪਏ ਆ, ਠੀਕ ਆ ਜੀ। ਚੋਣ ਚਾਣ ਚੰਗੀ ਆ, 13 ਕਿਲੋ ਤੇ ਕੋਈ ਭਰਾ ਸੌਦਾ ਕਰ ਲਵੇ, ਮਹੀਨੇ ਕੁ ਦੀ ਸੂਈ ਆ। ਤੁਹਾਨੂੰ ਜਿਹੜਾ ਪਹਿਲਾਂ ਦੱਸ ਦਿੱਤਾ ਵੀ ਪੈਰ ਥੋੜਾ ਜਿਹਾ ਦਬਾਉਂਦੀ ਆ, ਉਹ ਕਿੱਲ ਵੱਜਣ ਦੇ ਕਰਕੇ ਅਗਲਾ ਪੈਰ ਤੁਹਾਨੂੰ ਚੱਕ ਕੇ ਦਿਖਾ ਦਿੱਤਾ ਸੀਗਾ, ਠੀਕ ਆ ਜੀ। ਉਹਦੇ ਕਰਕੇ ਥੋੜਾ ਜਿਹਾ ਪੈਰ ਦਬਾ ਰਹੀ ਹੈ, ਠੀਕ ਆ ਜੀ। ਬਾਕੀ ਆਹ ਜਿਹੜਾ ਤੁਸੀਂ ਸਟਰਕਚਰ ਇਸ ਵੈੜ ਦਾ ਚੈੱਕ ਕਰ ਲਓ ਤੇ ਕੱਦ ਵਜਨ ਵਾਲੀ ਹੈ ਪੂਰੀ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਕੋਈ ਜਾਇਜ਼ ਬਿਲਕੁਲ ਮੁੱਲ ਆਪਾਂ ਬਿਲਕੁਲ ਜਾਇਜ਼ ਤੇ ਜੈਨੂਅਨ ਮੁੱਲ ਕਰਵਾ ਦਾਂਗੇ, ਠੀਕ ਆ ਜੀ।
ਕੋਈ 8 ਵਜੇ ਦੀ ਸਵੇਰੇ ਦੀ ਚਵਾਈ ਹੋਈ ਆ।
ਸਵੇਰੇ 8 ਵਜੇ ਦੀ ਲੇਟ ਕੀਤੀ ਚੋਈ ਫਿਰ ਜੀ।
ਹਾਂਜੀ ਹਾਂਜੀ, ਇਹਦੀ ਲੇਟ ਹੋਈ ਚਵਾਈ। ਚੱਲ ਉਧਰ।
ਠੀਕ ਹੈ ਵੀਰ। ਲਓ ਜੀ, ਮਾਰਨਿੰਗ 8 ਵਜੇ ਦੀ ਜਿਹੜੀ ਚਵਾਈ ਵੀਰ ਦੱਸ ਰਿਹਾ, ਠੀਕ ਹੈ ਜੀ।
ਇਹ ਇਸ ਗਾਂ ਦੀ ਆ, ਮੱਝਾਂ ਦੀ ਤੜਕੇ ਦੀ ਥੋੜੀ, ਮੱਝਾਂ ਦੇ 6:30 7 ਵਜੇ ਆਪਾਂ ਚੋਲੀਆਂ ਸੀ।
ਠੀਕ ਹੈ ਜੀ, ਠੀਕ ਹੈ ਜੀ।
ਮਿਲਕ ਵੇਨ ਬਹੁਤ ਜ਼ਿਆਦੀ ਆ, ਹਵਾਨੇ ਦੇ ਨਾੜਾਂ ਨੂੜਾਂ ਚੰਗੀਆਂ ਨੇ।
ਹਾਂ ਹਾਂ, ਲਓ ਵੀ ਠੀਕ ਆ ਜੀ। ਬਾਕੀ ਚੋਣ ਚਵਾ ਦੀ ਸਾਫ ਸੁਥਰੀ ਆ, ਠੀਕ ਆ ਜੀ। ਬੱਚਾ ਦਾ ਆਪਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ।
ਬਿਲਕੁਲ ਜੀ।
ਆਹ ਮੇਲ ਕਾਫ ਆ ਤੇ ਤਕਰੀਬਨ ਮਹੀਨੇ ਕੁ ਦੀ ਸੂਈ ਆ। ਇਹ ਬੱਚਾ ਇਸ ਵੈੜ ਦਾ।
ਠੀਕ ਆ। ਇਹਦਾ ਸਤਨਾਮ ਕੀ ਬਾਈ ਮੁੱਲ ਫਿਰ ਕੀ ਕਰਦਾ ਪਿਆ, ਕਿੰਨੇ ਕੁ ਦੇ ਦੇ ਦੇਣੀ ਆ?
ਇਹ ਦੇਣ ਲੈਣ ਵੀਰ ਜੀ ਆਪਾਂ 35,000 ਰੁਪਏ ਦੇ ਦਾਂਗੇ।
35,000 ਦੀ।
ਹਾਂਜੀ।
ਠੀਕ ਆ ਜੀ। ਲਓ ਵੀ ਇਹ 35,000 ਦੀ ਤੁਹਾਨੂੰ ਮਿਲ ਜਾਊਗੀ। ਬਾਕੀ ਮੌਕੇ ਤੇ ਥੋੜਾ ਬਹੁਤਾ ਛੋਟ ਛੱਪਾ ਹੋ ਜਾਊਗਾ, ਮਾਣ ਤਾਨ ਹੋਊਗਾ, ਕੋਈ ਭਰਾ ਸੰਪਰਕ ਕਰ ਲਵੇ, ਠੀਕ ਹੈ ਜੀ। ਸੋ ਇਹ ਅੱਜ ਤਿੰਨ ਨਗ ਸੀਗੇ ਵੀਰ ਸਤਨਾਮ ਸਿੰਘ ਹੋਣਾਂ ਦੇ ਕੋਲ, ਦੋ ਝੋਟੀਆਂ ਆਪਾਂ ਤੁਹਾਨੂੰ ਦਿਖਾਈਆਂ, ਠੀਕ ਹੈ ਜੀ।
ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ।
ਬਾਕੀ ਫੈਸ਼ਨ ਫੂਸ਼ਨ ਬਹੁਤ ਆ, ਰੰਗ ਰੁੰਗ ਪ੍ਰਿੰਟ ਚੰਗਾ, ਉੱਤੋਂ ਸ਼ਾਈਨ ਸ਼ੂਨ ਪੂਰੀ ਕਰਦੀ ਹੈ ਕਰਮਾਂ ਲਈ, ਠੀਕ ਹੈ ਜੀ। ਤੇ ਭਾਅ ਪੜਤਾ ਬੜਾ ਜਾਇਜ਼ ਆ। ਸੋ ਇਸ ਭਾਅ ਪੜਤੇ ਦੇ ਵਿੱਚ ਵੀ ਕਾਫੀ ਵੀਰ ਪਸ਼ੂ ਲੱਭਦੇ ਆ, ਠੀਕ ਹੈ ਜੀ, ਵੀ ਬਿਲਕੁਲ ਘੱਟ ਪੈਸੇ ਲਾਉਣੇ ਪੈਣ ਤੇ ਕੋਈ 12 13 12 13 ਲੀਟਰ ਤੱਕ ਪਸ਼ੂ ਸਾਨੂੰ ਮਿਲ ਜਾਵੇ ਤੇ ਮਹੀਨੇ ਕੁ ਦੀ ਸੂਈ ਇਹ ਤੁਹਾਨੂੰ ਆਪਾਂ ਗਾਂ ਦਿਖਾ ਦਿੱਤੀ ਹੈ। ਇੱਧਰ ਦੋ ਝੋਟੀਆਂ ਦਿਖਾਈਆਂ ਨੇ, ਬਹੁਤ ਸ਼ਾਨਦਾਰ ਕੁਆਲਿਟੀ 'ਚ ਜੋੜਾ, ਇਹ ਵੀ ਵਿਕਾਊ ਆ। ਤੇ ਬਾਕੀ ਮੇਰਾ ਭਰਾ ਕਿਸੇ ਨੇ ਇਕੱਠੀਆਂ ਜੋੜੇ ਦੀ ਤਹਿ ਪਾਉਣੀ ਹੈ, ਤੁਸੀਂ ਜੋੜੇ ਦੀ ਤਹਿ ਪਾ ਲਿਓ, ਠੀਕ ਆ ਜੀ। ਤੇ ਬਾਕੀ ਕੱਲੇ ਕੱਲੇ ਦਾ ਪਸ਼ੂ ਦਾ ਵੀ ਰੇਟ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਤੇ ਸਤਨਾਮ, ਮੈਂ ਆਪਣੇ ਕੋਲ ਤਿੰਨ ਨਗ ਸੀ ਅੱਜ ਮੌਕੇ ਤੇ।
ਬਿਲਕੁਲ ਵੀਰ ਜੀ।
ਤੇ ਪਸ਼ੂ ਫਿਰ ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ ਆ, ਕੋਈ ਦੋ ਤਿੰਨ ਤਿੰਨ ਚਾਰ ਨਗ ਖਰੀਦ ਲੈਂਦੇ ਹੋ ਤੁਸੀਂ?
ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਾਂਜੀ।
ਠੀਕ ਆ।
ਇਹ ਸੇਲ ਹੋ ਗਈ, ਕੋਈ ਆ ਜਾਂਦੀ ਹੈ, ਕੋਈ ਚਲੇ ਜਾਂਦੀ ਹੈ ਜੀ।
ਇਸੇ ਤਰ੍ਹਾਂ ਹੀ ਆ, ਵਪਾਰ ਲੈਣ ਦਾ ਕੰਮ ਹੀ ਇਸੇ ਤਰ੍ਹਾਂ ਵੀਰ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ।
ਤੇ ਇੱਕ ਸਤਨਾਮ ਵੀਰ ਆਪਣੇ ਨੰਬਰ ਕਰ ਦਿਓ ਸਾਂਝੇ।
ਆਪਣਾ ਨੰਬਰ ਜੀ 9888 745222।
ਹਾਂਜੀ, ਠੀਕ ਆ ਜੀ। ਇੱਕ ਵਾਰੀ ਫਿਰ ਬੋਲ ਦਿਓ ਵੀਰੇ।
9888 745222।
ਠੀਕ ਆ ਜੀ। ਲਓ ਦੋਸਤੋ, ਇਹ ਨੰਬਰ ਸਕਰੀਨ ਦੇ ਉੱਤੇ ਚੱਲਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਾਲ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਝੋਟੀਆਂ ਚੰਗੀਆਂ ਨੇ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਕੋਈ ਸ਼ੌਂਕ ਰੱਖਦਾ ਚੰਗੇ ਸਾਫ ਸੁਥਰੇ ਪਸ਼ੂ ਦਾ।
ਐਸ ਝੋਟੀ ਉਹਨਾਂ ਨੇ ਆਪਾਂ ਨੂੰ 16 17 ਕਿਲੋ ਦੀ ਦੁੱਧ ਦੀ ਗਰੰਟੀ ਦਿੱਤੀ ਹੈ।
ਠੀਕ ਹੈ ਜੀ, ਠੀਕ ਆ।
ਹੂੰ,
ਬਾਕੀ ਸਤਨਾਮ, ਉਹ ਜਿਹੜੀਆਂ ਚਵਾਈਆਂ ਤੁਹਾਡੇ ਕੋਲ ਹੈਗੀਆਂ ਆਪਾਂ ਦਿਖਾ ਦਿੰਦੇ ਆ ਭੈਣ ਭਰਾਵਾਂ ਨੂੰ।
ਬਿਲਕੁਲ ਬਿਲਕੁਲ ਜੀ।
ਉਹ ਚਵਾਈਆਂ ਜਿਹੜੀਆਂ ਦੋਸਤੋ ਵੀਰ ਉਹਨਾਂ ਦੇ ਕੋਲ ਹੈਗੀਆਂ ਨੇ। ਤੇ ਬਾਕੀ ਕਿਸੇ ਵੀਰ ਨੇ ਮੌਕੇ ਤੇ ਵੀ ਇੱਥੇ ਆਣ ਕੇ ਚੋ ਕੇ ਤਸੱਲੀ ਕਰਨੀ ਆ, ਰਕਮ ਵੱਡੀ ਦੇ ਪਸ਼ੂ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਚੋ ਕੇ ਲਵੇ ਜੀ ਆਪਣੀ, ਦੋ ਟਾਈਮ ਛੱਡ ਤਿੰਨ ਟਾਈਮ ਚੋ ਕੇ ਲਵੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਇਹ ਗੱਲਬਾਤ ਸੀ, ਠੀਕ ਹੈ ਜੀ। ਇਹ ਨਗ ਆਪਾਂ ਤੁਹਾਨੂੰ ਦਿਖਾਉਣੇ ਸੀ ਅੱਜ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।